ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜੀ ਜਦੋਂ ਆ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਨਹੀਂ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਬਾਕੜਾ ਪਾਣੀ ਦਾ ਵੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਐਕਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ੇਅਰ ਉੱਥੋਂ ਕੱਢ ਕੇ ਆਪਣੀਆਂ ਆਪਣੀਆਂ ਯੂਨੀਵਰਸਿਟੀ ਬਣਾ ਲਈਆਂ ਸੋ ਦਿਸ ਇਜ਼ ਅ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ ਹੁਣ 200 ਤੋਂ तकरीबन ਕਾਲਜਿਸ ਆਫ ਪੰਜਾਬ ਆਫਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕੀ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਥਿਸ ਇਜ਼ ਦ ਸਟਾਰਟਿੰਗ ਪੁਆਇੰਟ ਆਫ ਮਾਈਂ ਸੈਕੰਡਲੀ ਜਿਹੜਾ ਬੜੀ ਕਲੀਅਰ ਹੈ ਕਿ ਸਾਜ਼ਿਸ਼ ਹੋ ਰਹੀ ਹੈ ਟੂ ਹੌਲੀ ਹੌਲੀ ਕਨਵਰਟ ਚੰਡੀਗੜ੍ਹ ਜਿਹੜਾ ਰਾਈਟਫੁਲੀ ਰਾਈਟ ਪੰਜਾਬ ਦਾ ਹੈ ਕੱਲਾ ਸਟੇਟ ਹੈ ਹਿੰਦੁਸਤਾਨ ਵਿੱਚ ਇਹਦਾ ਕੋਈ ਕੈਪੀਟਲ ਨਹੀਂ ਹੈ ਐਸ ਪਰ ਲਾਅ ਐਸ ਪਰ ਸਿንስ ਇੰਡੀਪੈਂਡੈਂਸ ਜਿਹੜੀ ਨਵੀਂ ਸਟੇਟ ਨਿਕਲਦੀ ਹੈ オリジナル ਸਟੇਟ ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਹੈ ਐਕਸੈਪਟ ਫਾਰ ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਹੈ ਨਾ ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਹੈ ਹੁਣ ਕੀ ਹੋ ਰਿਹਾ ਪਿਛਲੇ ਸਾਲਾਂ ਚ ਜਿਹੜਾ ਰੇਸ਼ਿਓ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ ਹੌਲੀ ਉਹ ਰੇਸ਼ੋ ਉਹ ਚੇਂਜ ਕਰ ਰਿਹਾ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਿਹਾ ਪੰਜਾਬ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ 올 ਪੋਸਟਸ ਇਨ ਚੰਡੀਗੜ੍ਹ ਜਿਹੜੇ ਆਪਣੇ ਡਿਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ ఎవਰੀਥਿੰਗ ਵਿਚ ਸ਼੍ਰੋਮਣੀ ਅਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸੂਰਤ ਤਾਂ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ ਪੋਲੀਟਿਕ ਪੋਲੀਟੀਸ਼ੀਅਨ ਨਹੀਂ ਆਇਆ ਮੈਂ ਤੁਹਾਨੂੰ ਅੱਜ ਸਹੀ ਕਹਦਾ ਆਮ ਆ ਵੈਰੀ ਕਲੀਅਰ ਪਰਸਨ ਮੈਂ ਆਹਾਂ ਪੇ ਇੱਥੋਂ ਪੜਿਆ ਚਾਰ ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਥਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ we all parties whatever the affiliations mean me not to make this into political but make it as a punjab issue and sare ikatthe hoke and as president of akali dal main bada clear karna chahuna hai kise hal ch kise hal ch we will not allow this we will not allow this. as ek mathu pehli vikhya si ki we should all look up politics ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਅੰਤ ਤੱਕ ਇਸ਼ੂਸ ਹੈਗੀਆਂ ਨਹੀਂ ਇਹ ਮੇਰੀ ਗੱਲ ਨੋ ਇਟਸ ਨੋਟ ਪੋਲਿਟিক্যাল ਦਿਸ ਯਾ 1 ਮਿੰਟ ਆ ਤੁਹਾਡੇ ਘਰ ਤੇ ਅਟੈਕ ਹੈ ਫਰਸਟ ਸਟੈਪ ਹੈ ਪਹਿਲੇ ਤੁਹਾਡੇ ਡਰਾਈਂਗ ਰੂਮ ਚ ਅਟੈਕ ਕਬਜ਼ਾ ਕਰ ਗਏ ਫਿਰ ਤੁਹਾਡੇ ਬੈਡਰੂਮ ਚ ਪਹੁੰਚਣਗੇ ਸੋ ਦਿਸ ਇਜ਼ ਅ ਟੈਸਟਿੰਗ ਪੁਆਇੰਟ ਫॉर ਅਸ ਐਂਡ ਆਮ ਵਿਦ ਦਾ ਸਟੂਡੈਂਟਸ ਐਂਡ ਐਸ ਪੀਪਲ ਆਫ ਪੰਜਾਬ ਮੈਂ ਇਰੈਸਪੈਕਟਿਵ ਆਫ ਐਨੀ ਪੋਲਿਟਿਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ we should sit under one platform and convey the message as if you convey it together it's a very strong message that irrespective of whatever affiliations are assi es university nu kise hal vich ni jaan dewange this is punjab punjab de liye punjabi university patiala ek var puri pura kar ਥੋੜੀ ਸਰਕਾਰ ਵੱਲੇ ਪੰਜਾਬੀ ਜਨੈਸ ਕੀ ਪਟਿਆਲਾ ਤੇ 200 ਕਰੋੜ ਦਾ ਕਰਜ਼ਾ ਸੀਗਾ ਪਹਿਲੀ ਗੱਲ ਉਹ ਕਰਜ਼ਾ ਤੁਹਾਡੀ ਸਰਕਾਰ ਵੱਲੇ ਮਾਫ ਕਿਉਂ ਨਹੀਂ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਸੋ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀ ਮੈਂ ਉਹਦੇ ਮੈਂ ਤੁਹਾਨੂੰ ਉਹਦਾ ਜਵਾਬ ਮੈਂ ਤੁਹਾਨੂੰ ਹੁਣੇ ਦੇ ਦੇਣਾ ਉਹ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਕੇਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਐਨੀ ਅ ਕੈਲੀਏ ਵੀ ਸਫੀਸ਼ੈਂਟ ਹੈਗੀ ਐ ਇਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਪੁੱਜਾ ਮਾਫ ਕਰਕੇ ਇਹਨੂੰ ਪੂਰੀ ਦੀ ਪੂਰੀ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇਵੇ ਇਨੀ ਕੈਪेबल ਪੰਜਾਬ ਸਰਕਾਰ ਆਉਣ ਵਾਲੇ ਪਾਈ ਚ ਤੁਸੀਂ ਇਹਨੇ ਕੈਪेबल ਹੋਵੋਗੇ ਕਿ ਤੁਸੀਂ ਇਸ ਤੋਂ ਬਾਅਦ ਸਰਕਾਰ ਚ ਇਹਨੂੰ ਚਲਾ ਸਕਦੇ ਹੋ ਨਹੀਂ ਅਸੀਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ਡ ਨਾਟ ਮੇਕ ਦਿਸ ਅ ਪੋਲਿਟਿਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਦੇ ਸੇਧਾਰ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਨਟ ਵਾਂਟ ਟੂ ਗੈਟ ਇਨਟੂ ਇਟ ਆਮ ਵੈਰੀ ਕਲੀਅਰ ਐਂਡ ਮੇਰੀ ਕਲੀਅਰਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਈ ਏਮ ਨਾਟ ਫਾਈਟਿੰਗ ਦਿਸ ਬੈਟਲ ਆਮ ਨਾਟ ਹੇਅਰ ਐਸ ਫॉर ਪੋਲਿਟਿਕਸ ਮੈਂ ਤਾਈਆਂ ਕਹਿਆ ਸੀ ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਨੂੰ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਸੀ ਇਰਿਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆ ਡੋন্ট ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ ਸੋ ਮੇਰਾ ਬੜਾ ਕਲੀਅਰ ਹੈ ਮਨੀ ਇਸ ਨੋਟ ਦਾ ਕ੍ਰਾਈਟੇਰੀਆ ਫਾਰ ਅ ਸਟੇਟ ਹੁਣ ਜੇ दे आर वेरियस मेथड ऑफ जनरेशन ऑफ मनी जिम्मे आई एड से पंजाब पावर सरपलस यू डोंट नीड मनी टूडे देर अदर वेज सो फॉर एस कई चीजा हम सिंबल ऑफ द स्टेट दिस इज सिंबल ऑफ द स्टेट पंजाब यूनिवर्सिटी यू कैनॉट लेट इट गो जस्ट फॉर टू हंड्रेड करोड़ थ्री हंड्रेड करोड़ आउट ऑफ माइ एक लाख करोड़ का बजट सो आई एम वेरी क्लियर की I am ready to take over the responsibility in our party. A commitment that whatever is required, I will. This thing, emotional attachment. I am four of my life. I have studied here, and I personally feel that all of us should get together and I request everybody, come under one platform with one mission, that our Punjab. ਇਹਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ ਕੁਝ ਮਰਜ਼ੀ ਹੋ ਜੇ ਵਾਟ ਐਵਰ ਸੈਕਰੀਫਾਈਸ ਐਂਡ ਐਸ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਆਈ ਸ਼ੋਰ एवरीवन ਬਡੀ ਥੈਟ ਅੱਗੇ ਹੋ ਕੇ ਤੂੰ ਸਾਨੂੰ ਪਿੱਛੇ ਹੋ ਕੇ ਕਹੋਗੇ ਪਿੱਛੇ ਹੋ ਕੇ ਲੜਾਂਗੇ ਅੱਗੇ ਹੋ ਕੇ ਕਹੋਗੇ ਅੱਗੇ ਹੋ ਕੇ ਲੜਾਂਗੇ ਪਰ ਮਿਸ਼ਨ ਇਜ਼ ਹੈ ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ ਮੈਂ ਹੁਣੀ ਗੱਲ ਕੀਤੀ ਸੀ ਮੈਂ ਕਿਹਾ ਆਈ ਵਿਲ ਆਮ ਟੇਕਿੰਗ ਟਾਈਮ ਫਰਮ ਦ ਵਾਈਸ ਪ੍ਰੈਜ਼ੀਡੈਂਟ ਟੂ ਕਨਵੇ ਹਿਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਵਾ ਪ੍ਰਾਈਮ ਡਿਸ ਵਾਈਸ ਪ੍ਰੈਜ਼ੀਡੈਂਟ ਕੋਲ ਮੈਂ ਟਾਈਮ ਲੈ ਰਿਹਾ ਜੇ ਹਫਤੇ 10 ਦੇ ਵੀ ਡੋਨਟ ਸੀ ਅਸ ਨੈਕਸਟ ਪੋਜ਼ਿਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ði ਨੈਕਸਟ ਥੈਂਕ ਯੂ ਬੋਲੋ ਆਪ ਸੋਨੇਹਾ ਸਾਹਬ ਜੀ